नरिंदर कौर, वो आप पर बड़ा आरोप लगा रही हैं।
नरिंदर कौर है उनका नाम, उन्होंने आरोप लगाया है।
ये कब लगाई दिया आरोप है?
अभी थोड़ी देर पहले।
प्रेस वार्ता करिए सर।
कह रहे जी बंद कमरे में मीटिंग हुई थी जी आपके साथ।
कब कब
वो बता रहे हैं, आप बताओ।
है?
ये तो आप बताएंगे, वो बताएंगे, उन्होंने तो बता दिया।
नहीं देख, मैं तो ये आप नाम बता रहे, मुझे तो नाम भी नहीं पता कौन है, मैं ये भी नहीं जानता भी वो कौन से विधानसभा क्षेत्र से है। हाँ, एक बात जरूर कहना चाहता हूँ, पंजाब की जनता हमारी सम्मानित जनता है। पंजाब के लोगों की, जो ਲੋਕੀ ਮੁਝੇ ਨਿਮੰਤਰਣ ਦੇਣ ਆਉਂਦੇ ਆ, ਮੈਂ ਪੰਜਾਬ ਦੇ ਲੋਕਾਂ ਦੇ ਨਿਮੰਤਰਣ ਤੇ ਪੰਜਾਬ ਵਿੱਚ ਮੁਝੇ ਜਾਣ ਦਾ ਮੌਕਾ ਮਿਲਦਾ ਹੈ, ਉਹਨਾਂ ਦੇ ਨਿਮੰਤਰਣ ਤੇ ਮਿਲਦਾ ਹੈ, ਕਿਉਂਕਿ ਪੰਜਾਬ ਦੇ ਲੋਕੀ ਆਮ ਆਦਮੀ ਤੇ ਬੜੇ ਤੰਗ ਨੇ, ਕਿਸਾਨ ਪਰੇਸ਼ਾਨ ਨੇ, ਉਹਨਾਂ ਦੀ ਫਸਲ ਦਾ ਜੋ ਲਾਭਕਾਰੀ ਮੁੱਲ ਮਿਲਣਾ ਚਾਹੀਦਾ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੈ।
तो आपके जी
ਪੰਜਾਬ ਦੇ ਵਿੱਚ ਕਿਸਾਨ ਨੂੰ ਫਸਲ ਜਦ ਉਹ ਵੇਚਣ ਜਾਂਦਾ ਹੈ ਮੰਡੀ ਦੇ ਵਿੱਚ, ਉਹਦੇ ਵਿੱਚ ਬੜੀ ਦਿੱਕਤਾਂ ਖੜੀਆਂ ਉਸਕੇ ਸਾਹਮਣੇ ਹੁੰਦੀਆਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜੇ ਸਜਬਾਕ ਵਹਾਂ ਕੇ ਲੋਕਾਂ ਨੂੰ ਦਿਖਾਤੇ ਸੀ। ਪੰਜਾਬ ਦੇ ਵਿੱਚ ਅੱਜ ਸਥਿਤੀ ਕਿਆ ਬਣੀ 5 ਸਾਲਾਂ ਦੇ ਵਿੱਚ, ਕਿਉਂਕਿ ਪੰਜਵਾਂ ਸਾਲ ਚੱਲ ਰਿਹਾ ਸੀ, ਮਾਤਰ 8 ਮਹੀਨੇ 9 ਮਹੀਨੇ ਦਾ ਕਾਰਜਕਾਲ ਆਮ ਆਦਮੀ ਦਾ ਬਚਿਆ ਹੈ। ਜਿੱਥੋਂ ਦਿੱਲੀ ਤੇ ਝੂਠੇ ਵਾਅਦੇ, ਮੇਰੇ ਖਿਆਲ ਦਿੱਲੀ ਮੇ ਵੀ ਜਿਹੜੇ ਆਰੋਪ ਪੰਜਾਬ ਦੇ ਵਿੱਚ ਆਪ ਤੁਸੀਂ ਕਹਿ ਰਹੇ ਨੇ ਇਹ ਲਗਾਏ ਸੀ, ਦਿੱਲੀ ਵਿੱਚ ਵੀ ਲਗਾਤੇ ਹੋਣਗੇ ਇਹਨਾਂ ਨੇ। ਦਿੱਲੀ ਵਾਲਿਆਂ ਨੇ ਸਾਫ਼ ਕਰ ਦਿੱਤਾ ਵੀ ਇਹ ਤਾਂ ਝੂਠ ਦੀ ਦੁਕਾਨ ਹੈ, ਔਰ ਇਹ ਕਾਂਗਰਸ ਤੇ ਵੀ ਬੜੀ ਦੁਕਾਨ ਹੈ ਝੂਠ ਦੀ, ਉਹਨਾਂ ਨੂੰ ਦਿੱਲੀ ਤੇ ਸਾਫ਼ ਕਰ ਦਿੱਤਾ। ਅਬ ਪੰਜਾਬ ਦੇ ਲੋਕਾਂ ਨੇ ਇਹ ਮਨ ਬਣਾ ਲਿੱਤਾ ਕਿ ਆਮ ਆਦਮੀ ਨੂੰ ਇੱਥੇ ਤੇ ਵੀ ਸਾਫ਼ ਕਰਾਂਗੇ।
पंजाब आप जा रहे हो लगातार, तो अब ये नेता भी परेशान होने लगे हैं आपके जाने से वापस, कह सकते हैं।
ਦੇਖੀਏ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਮੈਂ ਆਪਣੇ ਵੱਲੋਂ ਨਹੀਂ ਜਾ ਰਿਹਾ ਪੰਜਾਬ। ਮੈਂ ਲਗਾਤਾਰ ਇਸ ਗੱਲ ਦਾ ਲਗਾਤਾਰ ਕਈ ਥਾਂ ਤੇ ਮੈंने ਗੱਲ ਬੋਲੀ ਸੀ ਕਿ ਪੰਜਾਬ ਸਾਡਾ ਘਰ ਹੈ। ਮੈਂ ਲਗਾਤਾਰ ਇਹ ਗੱਲ ਬੋਲਦਾ ਕਿ ਪੰਜਾਬ ਸਾਡਾ ਘਰ ਹੈ, ਪੰਜਾਬ ਦੇ ਵਿੱਚ ਸਾਡੀ ਰਿਸ਼ਤੇਦਾਰੀਆਂ ਨੇ, ਇੱਕ ਹੀ ਘਰ ਸੀ ਪੰਜਾਬ। ਪੰਜਾਬ ਦੇ ਨਾਲ ਸਾਡਾ ਕੋਈ ਰਿਸ਼ਤਾ ਹੋਰ ਨਹੀਂ ਹੈ, ਸਾਡਾ ਖੂਨ ਦਾ ਰਿਸ਼ਤਾ ਹੈ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਸੇ ਹਰਿਆਣਾ ਸੂਬਾ ਅਲੱਗ ਹੋਇਆ ਸੀ, ਦੋ ਭਰਾ ਅਲੱਗ ਹੋਏ ਸੀ, ਛੱਤ ਵੀ ਅੱਜ ਇੱਕ ਹੀ ਹੈ, ਇੱਕ ਹੀ ਛੱਤ ਹੈ ਅੱਜ ਵੀ।
ਅੱਜ ਵੀ ਵਿਹੜਾ ਇੱਕ ਹੀ ਹੈ, ਦੋ ਵਿਹੜੇ ਨਹੀਂ ਹੈ, ਇੱਕ ਹੀ ਵਿਹੜਾ ਹੈ, ਇੱਕ ਹੀ ਛੱਤ ਹੈ। ਇਹਨਾਂ ਨੇ ਚਾਹੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਹੈ, ਚਾਹੇ ਆ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਵਿੱਚ ਆਈ ਹੈ, ਇਹਨਾਂ ਨੇ ਲੋਕਾਂ ਨੂੰ ਉਹ ਸਜਬਾਗ ਦਿਖਾਤੇ ਕਾਂਗਰਸ ਨੇ ਜਿਹੜੇ ਦਿਖਾਏ ਸੀ, ਆਮ ਆਦਮੀ ਨੇ ਉਹਦੇ ਬੜੇ ਦਿਖਾ ਦਿੱਤੇ, ਪਰੰਤੂ ਲੋਕਾਂ ਦੇ ਹੱਥ ਨਿਰਾਸ਼ਾ ਹੀ ਹੱਥ ਲੱਗੀ ਔਰ ਲੋਕੀ ਇਹਨਾਂ ਸਰਕਾਰ ਤੇ ਬੜੇ ਪਰੇਸ਼ਾਨ ਹੈ। ਲੋਕੀ ਅੱਜ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੇ ਆ। ਇਹਨਾਂ ਨੇ ਖਰੀਦ ਫਰੋਖਤ ਦੀ, ਮੈਂ ਤਾਂ ਜਿਹੜਾ ਤੁਸੀਂ ਨਾਂ ਲਿੱਤਾ, ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਉਹਦੀ ਕੰਸਟੀਚੁਐਂਸੀ ਨਹੀਂ ਜਾਣਦਾ ਜਿਹੜੀ ਉਹ ਗੱਲ ਕਰ ਰਹੀ ਹੈ। ਅੱਜ ਕੱਲ੍ਹ ਤੋਂ ਸਾਰਾ ਕਾ ਸਾਰਾ ਮੀਡੀਆ ਦਾ ਜ਼ਮਾਨਾ ਹੈ। ਮੈਂ ਕਿਸੇ ਥਾਂ ਤੇ ਉਹਨਾਂ ਨੂੰ ਮਿਲਿਆ ਹੋਣ, ਉਹਦੇ ਘਰ ਮਿਲਿਆ ਹੋਣ। ਆਪ ਤੁਸੀਂ ਕਹਿ ਰਹੇ ਕਿ ਬੰਦ ਕਮਰੇ ਦੇ ਵਿੱਚ ਬੈਠ ਕਰਕੇ ਗੱਲਾਂ ਹੋਈਆਂ, ਉਹ ਕਮਰੇ ਦੀ ਕੌਣ ਸੀ ਕਮਰਾ, ਕਿਹਦੀ ਗੱਲ ਕਰ ਰਹੇ ਆ? ਅੱਜ ਕੱਲ੍ਹ ਤਾਂ ਫੋਟੋਆਂ ਸਾਰੀ 1 ਮਿੰਟ ਵਿੱਚ ਆ ਜਾਂਦੀਆਂ, ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗੇ ਹੋਏ ਨੇ। ਪਰੰਤੂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਹਾਂ ਦੇ ਲੋਕੀ ਉਹਨੂੰ ਬਾਹਰ ਕਰਨ ਦਾ ਮਨ ਬਣਾ ਲਿੱਤਾ ਹੈ। ਔਰ ਇਹ ਤਰ੍ਹਾਂ ਤਰ੍ਹਾਂ ਦੇ ਆਰੋਪ, ਜਿਹੜੇ ਆਰੋਪ ਦਿੱਲੀ ਦੇ ਵਿੱਚ ਲਗਾਏ, ਵਹੀ ਆਰੋਪ ਪੰਜਾਬ ਦੇ ਵਿੱਚ ਲਗਾ ਰਹੇ ਨੇ। ਆਉਣ ਵਾਲਾ ਸਮਾਂ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਕੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਹੈ। ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਨੰਬਰ 1 ਦਾ ਸੂਬਾ ਬਣਾਏਗੀ, ਭਾਰਤੀ ਜਨਤਾ ਪਾਰਟੀ ਬਣਾਏਗੀ। ਨਾ ਕਾਂਗਰਸ ਤੇ ਬਣਿਆ ਔਰ ਨਾ ਆਮ ਆਦਮੀ ਤੇ ਬਣਿਆ। ਭਾਰਤੀ ਜਨਤਾ ਪਾਰਟੀ, ਇਹ ਗਰੰਟੀ ਅਗਰ ਕਿਸੇ ਦੀ ਹੈ, ਇਹ ਗਰੰਟੀ ਮੇਰੀ ਹੈ ਕਿ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਨੂੰ ਨੰਬਰ 1 ਦਾ ਸੂਬਾ ਬਣਾਉਣ ਦਾ ਕੰਮ ਕਰਾਂਗੇ। ਜਿਹੜਾ ਗੈਂਗਸਟਰ ਅੱਜ ਚੱਲ ਰਿਹਾ ਹੈ, ਉਸ ਗੈਂਗਸਟਰ ਨੂੰ ਜਿਸ ਦਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਗਈ, ਮੈਂ ਅੱਜ ਆਪ ਲੋਕਾਂ ਦੇ ਵਿੱਚ ਇਹ ਗੱਲ ਕਹਿ ਰਹਾ ਕਿ ਉਸ ਗੈਂਗਸਟਰ ਨੂੰ ਸਾਫ਼ ਕਰਨ ਦਾ ਕੰਮ ਸਾਡੀ ਸਰਕਾਰ ਕਰੇਗੀ।
के विधायक है नरिंदर कौर, वो आप पर बड़ा आरोप लगा रही हैं।
नरेंद्र कौर है उनका नाम, उन्होंने आरोप लगाया है।
ये कब लगाई दिया आरोप है?
अभी थोड़ी देर पहले।
प्रेस वार्ता करिए सर।
कह रहे जी बंद कमरे में मीटिंग हुई थी जी आपके साथ।
कब? कब
वो बता रहे हैं, आप बताओ जी।
है?
ये तो आप बताएंगे, वो बताएंगे, उन्होंने तो बता दिया।
नहीं देख, मैं तो ये आप नाम बता रहे, मुझे तो नाम भी नहीं पता कौन है, मैं ये भी नहीं जानता भी वो कौन से विधानसभा क्षेत्र से है। हाँ, एक बात जरूर कहना चाहता हूँ, पंजाब की जनता हमारी सम्मानित जनता है। पंजाब के लोगों की, जो ਲੋਕੀ ਮੁਝੇ ਨਿਮੰਤਰਣ ਦੇਣ ਆਉਂਦੇ ਆ, ਮੈਂ ਪੰਜਾਬ ਦੇ ਲੋਕਾਂ ਦੇ ਨਿਮੰਤਰਣ ਤੇ ਪੰਜਾਬ ਵਿੱਚ ਮੁਝੇ ਜਾਣ ਦਾ ਮੌਕਾ ਮਿਲਦਾ ਹੈ, ਉਹਨਾਂ ਦੇ ਨਿਮੰਤਰਣ ਤੇ ਮਿਲਦਾ ਹੈ, ਕਿਉਂਕਿ ਪੰਜਾਬ ਦੇ ਲੋਕੀ ਆਮ ਆਦਮੀ ਤੇ ਬੜੇ ਤੰਗ ਨੇ।
ਕਿਸਾਨ ਪਰੇਸ਼ਾਨ ਨੇ, ਉਹਨਾਂ ਦੀ ਫਸਲ ਦਾ ਜੋ ਲਾਭਕਾਰੀ ਮੁੱਲ ਮਿਲਣਾ ਚਾਹੀਦਾ ਹੈ, ਉਹ ਪੰਜਾਬ ਦੇ ਵਿੱਚ ਨਹੀਂ ਹੈ।
तो आपके जा जी।
ਪੰਜਾਬ ਦੇ ਵਿੱਚ ਕਿਸਾਨ ਨੂੰ ਫਸਲ ਜਦ ਉਹ ਵੇਚਣ ਜਾਂਦਾ ਹੈ ਮੰਡੀ ਦੇ ਵਿੱਚ, ਉਹਦੇ ਵਿੱਚ ਬੜੀ ਦਿੱਕਤਾਂ ਖੜੀਆਂ ਉਸਕੇ ਸਾਹਮਣੇ ਹੁੰਦੀਆਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜੇ ਸਜਬਾਕ ਵਹਾਂ ਕੇ ਲੋਕਾਂ ਨੂੰ ਦਿਖਾਤੇ ਸੀ। ਪੰਜਾਬ ਦੇ ਵਿੱਚ ਅੱਜ ਸਥਿਤੀ ਕਿਆ ਬਣੀ 5 ਸਾਲਾਂ ਦੇ ਵਿੱਚ, ਕਿਉਂਕਿ ਪੰਜਵਾਂ ਸਾਲ ਚੱਲ ਰਿਹਾ ਸੀ, ਮਾਤਰ 8 ਮਹੀਨੇ 9 ਮਹੀਨੇ ਦਾ ਕਾਰਜਕਾਲ ਆਮ ਆਦਮੀ ਦਾ ਬਚਿਆ ਹੈ। ਜਿੱਥੋਂ ਦਿੱਲੀ ਤੇ ਝੂਠੇ ਵਾਅਦੇ, ਮੇਰੇ ਖਿਆਲ ਦਿੱਲੀ ਮੇ ਵੀ ਜਿਹੜੇ ਆਰੋਪ ਪੰਜਾਬ ਦੇ ਵਿੱਚ ਆਪ ਤੁਸੀਂ ਕਹਿ ਰਹੇ ਨੇ ਇਹ ਲਗਾਏ ਸੀ, ਦਿੱਲੀ ਵਿੱਚ ਵੀ ਲਗਾਤੇ ਹੋਣਗੇ ਇਹਨਾਂ ਨੇ। ਦਿੱਲੀ ਵਾਲਿਆਂ ਨੇ ਸਾਫ਼ ਕਰ ਦਿੱਤਾ ਵੀ ਇਹ ਤਾਂ ਝੂਠ ਦੀ ਦੁਕਾਨ ਹੈ, ਔਰ ਇਹ ਕਾਂਗਰਸ ਤੇ ਵੀ ਬੜੀ ਦੁਕਾਨ ਹੈ ਝੂਠ ਦੀ, ਉਹਨਾਂ ਨੂੰ ਦਿੱਲੀ ਤੇ ਸਾਫ਼ ਕਰ ਦਿੱਤਾ। ਅਬ ਪੰਜਾਬ ਦੇ ਲੋਕਾਂ ਨੇ ਇਹ ਮਨ ਬਣਾ ਲਿੱਤਾ ਕਿ ਆਮ ਆਦਮੀ ਨੂੰ ਇੱਥੇ ਤੇ ਵੀ ਸਾਫ਼ ਕਰਾਂਗੇ।
पंजाब आप जा रहे हो लगातार, तो अब ये नेता भी परेशान होने लगे हैं आपके जाने से वहां पर, कह सकते हैं?
ਦੇਖੀਏ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਮੈਂ ਆਪਣੇ ਵੱਲੋਂ ਨਹੀਂ ਜਾ ਰਿਹਾ ਪੰਜਾਬ। ਮੈਂ ਲਗਾਤਾਰ ਇਸ ਗੱਲ ਦਾ ਲਗਾਤਾਰ ਕਈ ਥਾਂ ਤੇ ਮੈंने ਗੱਲ ਬੋਲੀ ਸੀ ਕਿ ਪੰਜਾਬ ਸਾਡਾ ਘਰ ਹੈ। ਮੈਂ ਲਗਾਤਾਰ ਇਹ ਗੱਲ ਬੋਲਦਾ ਕਿ ਪੰਜਾਬ ਸਾਡਾ ਘਰ ਹੈ, ਪੰਜਾਬ ਦੇ ਵਿੱਚ ਸਾਡੀ ਰਿਸ਼ਤੇਦਾਰੀਆਂ ਨੇ, ਇੱਕ ਹੀ ਘਰ ਸੀ ਪੰਜਾਬ। ਪੰਜਾਬ ਦੇ ਨਾਲ ਸਾਡਾ ਕੋਈ ਰਿਸ਼ਤਾ ਹੋਰ ਨਹੀਂ ਹੈ, ਸਾਡਾ ਖੂਨ ਦਾ ਰਿਸ਼ਤਾ ਹੈ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਸੇ ਹਰਿਆਣਾ ਸੂਬਾ ਅਲੱਗ ਹੋਇਆ ਸੀ, ਦੋ ਭਰਾ ਅਲੱਗ ਹੋਏ ਸੀ, ਛੱਤ ਵੀ ਅੱਜ ਇੱਕ ਹੀ ਹੈ, ਇੱਕ ਹੀ ਛੱਤ ਹੈ ਅੱਜ ਵੀ, ਅੱਜ ਵੀ ਵਿਹੜਾ ਇੱਕ ਹੀ ਹੈ, ਦੋ ਵਿਹੜੇ ਨਹੀਂ ਹੈ, ਇੱਕ ਹੀ ਵਿਹੜਾ ਹੈ, ਇੱਕ ਹੀ ਛੱਤ ਹੈ। ਇਹਨਾਂ ਨੇ ਚਾਹੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਹੈ।